ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। Faridkot ਦੇ ਅਗਨੀਵੀਰ ਅਕਾਸ਼ਦੀਪ ਸਿੰਘ ਨਾਲ ਨਾਇਨਸਾਫ਼ੀ। ਅੱਤਵਾਦੀਆਂ ਨਾਲ ਮੁਕਾਬਲੇ 'ਚ ਸ਼ਹੀਦ ਹੋਇਆ ਅਕਾਸ਼ਦੀਪ ਸਿੰਘ। ਅਗਨੀਵੀਰ ਹੋਣ ਕਾਰਨ ਨਹੀਂ ਦਿੱਤਾ ਜਾ ਰਿਹਾ ਸ਼ਹੀਦ ਦਾ ਦਰਜਾ। ਆਪਣੀਆਂ ਮੰਗਾਂ ਲਈ ਧਰਨਾ ਲਗਾਉਣ ਆਏ ਕਿਸਾਨਾਂ ਤੇ ਪੁਲਿਸ ਕਾਰਵਾਈ। ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਕਿਸਾਨਾਂ ਨੂੰ ਧਰਨਾ ਲਗਾਉਣ ਤੋਂ ਰੋਕਿਆ। ਕਿਸਾਨਾਂ ਨੇ ਰਾਹ ਦੇ ਵਿੱਚ ਹੀ ਪੁਲਿਸ ਪ੍ਰਸ਼ਾਸਨ ਵਿਰੁੱਧ ਲਗਾਇਆ ਧਰਨਾ। ਕਿਸਾਨਾਂ ਨੇ ਪੁਲਿਸ ਤੋਂ ਬਚਣ ਦੇ ਲਈ ਭਜਾਈਆਂ ਟਰਾਲੀਆਂ। ਟਰਾਲੀ ਦੀ ਐਕਟਿਵਾ ਨਾਲ ਹੋਈ ਟੱਕਰ, ਦੋ ਸਕੂਲੀ ਬੱਚੇ ਹੋਏ ਜ਼ਖਮੀ। ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਸਿੱਖ ਅਜਾਇਬ ਘਰ ਦੇ ਵਿੱਚ ਲਗਾਉਣ ਨੂੰ ਲੈ ਕੇ ਭਖਿਆ ਵਿਵਾਦ। ਰਾਜੋਆਣਾ ਨੇ ਐਸਜੀਪੀਸੀ ਦੇ ਫੈਸਲੇ ਤੇ ਚੁੱਕੇ ਸਵਾਲ। ਐਸਜੀਪੀਸੀ ਨੂੰ ਲਿਖੀ ਚਿੱਠੀ। ਡਾਕਟਰ ਮਨਮੋਹਨ ਸਿੰਘ ਨੇ ਸਿੱਖ ਵਿਰੋਧੀ ਪਾਰਟੀ ਦੀ ਕੀਤੀ ਨੁਮਾਇੰਦਗੀ, ਕਿਹਾ ਰਾਜੋਆਣਾ ਨੇ। ਜਲੰਧਰ ਦੇ ਵਿੱਚ ਪੁਲਿਸ ਨੇ ਕੀਤੀ ਘਰਾਂ ਦੇ ਵਿੱਚ ਛਾਪੇਮਾਰੀ। ਇਲਾਕਾ ਨਿਵਾਸੀਆਂ ਨੇ ਨਸ਼ਾ ਵਿਕਣ ਦੀ ਕੀਤੀ ਸੀ ਸ਼ਿਕਾਇਤ। ਪੁਲਿਸ ਨੇ ਕਾਰਵਾਈ ਕਰਦਿਆਂ ਇੱਕ ਸ਼ੱਕੀ ਨੂੰ ਕੀਤਾ ਗ੍ਰਿਫਤਾਰ। ਪੰਜਾਬ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਲਗਾਤਾਰ ਜਾਰੀ। ਹਲਕਾ ਲੰਬੀ ਦੇ ਪਿੰਡਾਂ ਦੇ ਵਿੱਚ ਪਹੁੰਚੇ ਖੇਤੀਬਾੜੀ ਮੰਤਰੀ, ਕਿਹਾ ਨਸ਼ਾ ਖਤਮ ਕਰਨ ਲਈ ਲੋਕਾਂ ਦੇ ਸਹਿਯੋਗ ਦੀ ਲੋੜ। ਆਪਰੇਸ਼ਨ ਸਿੰਦੂਰ ਮਗਰੋਂ ਭਾਰਤ ਪਾਕਿਸਤਾਨ ਵਿਚਕਾਰ ਚੱਲੇ ਟਕਰਾਅ ਦੌਰਾਨ ਪਾਕਿਸਤਾਨ ਵੱਲੋਂ ਭਾਰਤ ਉੱਪਰ ਕਈ ਹਮਲੇ ਕੀਤੇ ਗਏ। ਇਸ ਦੌਰਾਨ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਵੱਲੋਂ ਅੱਤਵਾਦੀਆਂ ਖਿਲਾਫ ਕਈ ਆਪਰੇਸ਼ਨ ਵੀ ਚਲਾਏ ਗਏ। ਇਸੇ ਤਰ੍ਹਾਂ ਦੇ ਸ਼੍ਰੀਨਗਰ ਦੇ ਵਿੱਚ ਅੱਤਵਾਦੀਆਂ ਖਿਲਾਫ ਹੋਏ ਇੱਕ ਆਪਰੇਸ਼ਨ ਦੌਰਾਨ ਪੰਜਾਬ ਦੇ Faridkot ਜ਼ਿਲ੍ਹੇ ਦੇ ਰਹਿਣ ਵਾਲੇ ਅਤੇ ਭਾਰਤੀ ਫੌਜ ਦੇ ਵਿੱਚ ਬਤੌਰ ਅਗਨੀਵੀਰ ਭਰਤੀ ਹੋਏ ਅਕਾਸ਼ਦੀਪ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ। ਪਰ ਅਫਸੋਸ ਦੀ ਖਬਰ ਇਹ ਹੈ ਕਿ ਉਸ ਨੂੰ ਨਾ ਤਾਂ ਸਰਕਾਰੀ ਸਨਮਾਨਾਂ ਦੇ ਨਾਲ ਵਿਦਾਈ ਦਿੱਤੀ ਗਈ ਅਤੇ ਨਾ ਹੀ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ, ਜਿਸ ਦੇ ਕਾਰਨ ਅਕਾਸ਼ਦੀਪ ਸਿੰਘ ਦੇ ਪਰਿਵਾਰ ਦੇ ਵਿੱਚ ਅਫਸੋਸ ਅਤੇ ਰੋਸ ਦੀ ਲਹਿਰ ਹੈ। ਅਗਨੀਵੀਰ ਅਕਾਸ਼ਦੀਪ ਦੇ ਪਰਿਵਾਰ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਅਕਾਸ਼ਦੀਪ ਦੀ ਮ੍ਰਿਤਕ ਦੇਹ ਐਂਬੂਲੈਂਸ ਦੇ ਰਾਹੀਂ ਉਸ ਦੇ ਘਰ ਭੇਜ ਦਿੱਤੀ ਗਈ। ਉਸ ਦੇ ਪਰਿਵਾਰ ਨੇ ਹੀ ਉਸ ਦਾ ਅੰਤਿਮ ਸੰਸਕਾਰ ਕੀਤਾ। ਪੁੱਤ ਦੇ ਵਿਛੋੜੇ ਅਤੇ ਉਸ ਦੇ ਨਾਲ ਹੋ ਰਹੀ ਨਾਇਨਸਾਫ਼ੀ ਤੋਂ ਦੁਖੀ ਅਕਾਸ਼ਦੀਪ ਦੀ ਮਾਂ ਨੇ ਉਸ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਜਦੋਂ ਤੱਕ ਅਗਨੀਵੀਰ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਅਤੇ ਉਸ ਦੇ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ, ਤਦ ਤੱਕ ਉਸ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਨਹੀਂ ਕੀਤਾ ਜਾਏਗਾ। ਇਸ ਦੇ ਚੱਲਦੇ ਸਾਬਕਾ ਸੈਨਿਕ ਅਕਾਸ਼ਦੀਪ ਦੇ ਸਮਰਥਨ ਦੇ ਵਿੱਚ ਜਲੰਧਰ ਦੇ ਵਿੱਚ ਇਕੱਠੇ ਹੋਏ ਅਤੇ ਇਸ ਸੰਬੰਧੀ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੂੰ ਇੱਕ ਮੰਗ ਪੱਤਰ ਦਿੱਤਾ। ਉਹਨਾਂ ਨੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਅਪੀਲ ਕੀਤੀ ਕਿ ਸਾਰੇ ਅਗਨੀਵੀਰਾਂ ਨੂੰ ਨਿਯਮਤ ਕੀਤਾ ਜਾਵੇ ਅਤੇ ਅਗਨੀਵੀਰ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਅਗਨੀਵੀਰ ਅਕਾਸ਼ਦੀਪ ਸਿੰਘ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਨਾਲ ਲੋਹਾ ਲੈਂਦੇ ਹੋਇਆਂ ਆਪਣੇ ਸ਼ਹੀਦ ਹੋ ਗਏ। ਉਹਨਾਂ ਦੀ ਜਿਹੜੀ ਡੈੱਡ ਬਾਡੀ ਆਈ ਆ, ਉਹ ਵੀ ਜਿਹੜੀ ਆਪਣੇ ਐਂਬੂਲੈਂਸ ਦੇ ਵਿੱਚ ਆਈ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਇੰਨਾ ਸਨਮਾਨ ਨਹੀਂ ਦਿੱਤਾ ਗਿਆ। ਸਨਮਾਨ ਨਾ ਦੇਣ ਕਾਰਨ ਸਾਰੇ ਲੋਕਾਂ ਦਾ ਜਿਹੜਾ ਮਨੋਬਲ, ਪੰਜਾਬ ਦੇ ਸਾਰੇ ਲੋਕਾਂ ਦਾ ਹੀ ਮਨੋਬਲ, ਚਾਹੇ ਉਹਨਾਂ ਦੇ ਬੱਚੇ ਹੈ ਚਾਹੇ ਨਹੀਂ ਹੈਗੇ ਆਰਮੀ ਦੇ ਵਿੱਚ, ਉਹਨਾਂ ਸਾਰੇ ਪੰਜਾਬ ਦੇ ਲੋਕਾਂ ਦਾ ਮਨੋਬਲ ਡਿੱਗਾ ਵਾ। ਇਸ ਕਰਕੇ ਪਹਿਲਾਂ ਵੀ ਮਨੋਬਲ ਡਿੱਗਾ ਹੋਇਆ ਸੀਗਾ ਵੀ ਆਰਮੀ ਦੇ ਵਿੱਚ ਕੋਈ ਆ ਨਹੀਂ ਰਿਹਾ ਸੀ। ਹੁਣ ਤੇ ਬਿਲਕੁਲ ਹੀ ਮੇਰੇ ਖਿਆਲ 'ਚ ਮੈਨੂੰ ਜਾਪਦਾ ਵੀ ਅਗਨੀਵੀਰ ਦੇ ਵਿੱਚ ਖਾਸ ਕਰਕੇ ਕੋਈ ਬੱਚਾ ਭਰਤੀ ਨਹੀਂ ਹੋਵੇਗਾ, ਕਿਉਂਕਿ ਜਦੋਂ ਇਹਨਾਂ ਨੂੰ ਸਨਮਾਨ ਨਹੀਂ ਮਿਲਣਾ ਜਾਂ ਇਹਨਾਂ ਨੂੰ 4 ਸਾਲ ਬਾਅਦ ਭਰ ਜ਼ਿੰਦਗੀ ਦੇ ਵਿੱਚ 23-24 ਸਾਲ ਦੀ ਉਮਰ ਦੇ ਵਿੱਚ ਰਿਟਾਇਰ ਹੋ ਕੇ ਆ ਜਾਣਾ, ਉਸ ਟਾਈਮ 'ਤੇ ਇਹਨਾਂ ਦਾ ਅੱਗੇ ਕੌਣ ਕੀ ਬਣੇਗਾ? ਉਹੀ ਸੋਚ ਸੋਚ ਕੇ ਬੱਚੇ ਹੁਣ ਜਾਣਾ ਬੰਦ ਕਰ ਦਿੱਤਾ ਬੱਚਿਆਂ ਨੇ। ਇਸ ਕਰਕੇ ਜਿਹੜਾ ਇਹਨਾਂ ਨੂੰ ਗੌਰਮੈਂਟ ਨੂੰ ਚਾਹੀਦਾ, ਅਗਨੀਵੀਰ ਦੀ ਥਾਂ 'ਤੇ ਅਗਨੀਵੀਰ 'ਚ ਜਿਹੜੇ ਭਰਤੀ ਵੀ ਹੋਏ ਆ, ਉਹਨਾਂ ਨੂੰ ਪੱਕੇ ਪੱਕੇ ਕਰਕੇ ਆਪਣੇ ਆਰਮੀ ਦੇ ਵਿੱਚ ਰੱਖ ਲੈਣ ਤੇ ਬਹੁਤ ਚੰਗਾ ਹੋਏਗਾ। ਇਹ ਆਪਣੇ ਦੇਸ਼ ਦੇ ਵਾਸਤੇ ਵੀ ਹਾਨੀਕਾਰਕ ਆ ਜੇ ਆਪਾਂ ਅਗਨੀਵੀਰ ਜਿਹੜੀ ਸਕੀਮ ਚਲਾਉਂਦੇ ਰਹੇ ਤੇ ਪੱਕੀ ਭਰਤੀ ਹੋਣੀ ਚਾਹੀਦੀ ਆ। ਪੱਕੀ ਭਰਤੀ ਵਾਲੇ ਸਾਰੇ ਜਿਹੜੇ ਆ, ਉਹਨਾਂ ਨੂੰ ਫਿਰ ਥੋੜ੍ਹਾ ਹੁੰਦਾ ਵੀ ਸਾਨੂੰ ਪੈਨਸ਼ਨ ਲੱਗੂਗੀ, ਸਾਡਾ ਕੋਈ ਗ੍ਰੈਜੂਇਟੀ ਮਿਲੇਗੀ ਤੇ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲੇ।
ਅੱਜ ਅਸੀਂ ਡੀਸੀ ਸਾਹਿਬ ਦੇ ਕੋਲੇ ਮੈਮੋਰੰਡਮ ਦੇਣ ਵਾਸਤੇ ਆਏ ਆ, ਜੋ ਕਿ ਪਿਛਲੇ ਦਿਨੀ ਸਾਡਾ ਪਿੰਡ ਕਿਲੀ ਚਹਿਲ ਆ Faridkot ਜ਼ਿਲ੍ਹੇ ਦਾ, ਕੋਠੇ ਚਹਿਲ, ਉਹ ਜਵਾਨ ਅਕਾਸ਼ਦੀਪ ਸਿੰਘ ਪਿਛਲੇ ਦਿਨੀ J&K ਦੇ ਵਿੱਚ ਆਪਰੇਸ਼ਨ ਦੇ ਵਿੱਚ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ, ਪਰ ਉਹਦੀ ਡੈੱਡ ਬੋਡੀ ਜਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਛੱਡ ਦਿੱਤੀ ਗਈ, ਸਰਕਾਰੀ ਸਨਮਾਨਾਂ ਦੇ ਨਾਲ ਉਹਦਾ ਅੰਤਮ ਸੰਸਕਾਰ ਨਹੀਂ ਕੀਤਾ ਗਿਆ, ਉਹਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਗਿਆ, ਉਹਦਾ ਬਣਦਾ ਮਾਣ ਸਨਮਾਨ ਉਹਨੂੰ ਨਹੀਂ ਮਿਲਿਆ, ਜਿਹਦੇ ਵਿਰੋਧ ਦੇ ਵਿੱਚ ਜਿੱਥੇ ਉਹਦਾ ਪਰਿਵਾਰ, ਉਹਦਾ ਇਲਾਕਾ ਖੜਾ ਆ, ਉੱਥੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਉਸ ਪਰਿਵਾਰ ਦੇ ਨਾਲ ਖੜੀ ਹੈ। ਔਰ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਦੇ ਰਹੇ ਆ, ਤਾਂ ਕਿ ਸਾਡੇ ਆਨਰੇਬਲ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਕੋਲੇ ਇਹ ਮੈਮੋਰੰਡਮ ਜਾਵੇ ਤੇ ਇਹਨਾਂ ਅਗਨੀਵੀਰਾਂ ਨੂੰ ਜਿੰਨੇ ਵੀ ਹੁਣ ਤੱਕ ਭਰਤੀ ਹੋਏ ਆ, ਉਹਨਾਂ ਨੂੰ ਜਾਂ ਤਾਂ ਰੈਗੂਲਰ ਕੀਤਾ ਜਾਵੇ, ਆਉਣ ਵਾਲੀ ਫੌਜ ਜਿਹੜੀ ਭਰਤੀ ਹੋਣੀ ਆ ਉਹ ਰੈਗੂਲਰ ਫੌਜ ਦੀ ਭਰਤੀ ਕੀਤੀ ਜਾਵੇ, ਔਰ ਜਿਹੜਾ ਵੀ ਕੋਈ ਜਵਾਨ ਇਸ ਤਰੀਕੇ ਨਾਲ ਸ਼ਹੀਦ ਹੋਇਆ ਜਾਂ ਹੋ ਰਿਹਾ, ਉਹਨੂੰ ਪ੍ਰੋਪਰ ਸ਼ਹੀਦੀ ਦਾ ਦਰਜਾ ਦਿੱਤਾ।
ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, Hamdard TV। Amritsar ਦੇ ਅੰਦਰ ਉਸ ਵੇਲੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਪਰ ਧਰਨਾ ਲਗਾਉਣਾ ਸੀ, ਜਿੱਥੇ ਧਰਨਾ ਲਗਾਉਣ ਜਾ ਰਹੇ ਕਿਸਾਨਾਂ ਨੂੰ ਪੁਲਿਸ ਵੱਲੋਂ ਰਸਤੇ ਦੇ ਵਿੱਚ ਹੀ ਰੋਕਿਆ ਗਿਆ ਤਾਂ ਜੋ ਸ਼ਹਿਰ ਦੇ ਅੰਦਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਕੋਈ ਵੀ ਵਿਘਨ ਨਾ ਪੈ ਸਕੇ। ਉੱਥੇ ਹੀ ਜਦੋਂ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਕਿਸਾਨਾਂ ਵੱਲੋਂ ਮੌਕੇ ਦੇ ਉੱਤੇ ਹੀ ਪੁਲਿਸ ਪ੍ਰਸ਼ਾਸਨ ਵਿਰੁੱਧ ਧਰਨਾ ਲਗਾ ਦਿੱਤਾ ਗਿਆ। ਉੱਥੇ ਹੀ ਜਦੋਂ ਕਿਸਾਨਾਂ ਵੱਲੋਂ ਪੁਲਿਸ ਨੂੰ ਦੇਖ ਕੇ ਆਪਣੀਆਂ ਟਰਾਲੀਆਂ ਭਜਾਈਆਂ ਗਈਆਂ ਤਾਂ ਉਹਨਾਂ ਦੀ ਇੱਕ ਟਰਾਲੀ ਦੀ ਐਕਟਿਵਾ ਨੂੰ ਟੱਕਰ ਲੱਗ ਗਈ, ਜਿਸ ਦੇ ਉੱਤੇ ਸਵਾਰ ਦੋ ਸਕੂਲੀ ਬੱਚੇ ਵੀ ਜ਼ਖਮੀ ਹੋ ਗਏ।
ਇਸ ਮੌਕੇ ਦੇ ਉੱਤੇ ਕਿਸਾਨ ਆਗੂ ਨੇ ਕਿਹਾ ਕਿ ਉਹਨਾਂ ਦੀਆਂ ਵੱਖ-ਵੱਖ ਮੰਗਾਂ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਦੇ ਉੱਪਰ ਧਰਨਾ ਲਗਾਉਣ ਜਾਣਾ ਸੀ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਉਹਨਾਂ ਦੇ ਸ਼ਹਿਰ ਦੇ ਅੰਦਰ ਹੀ ਰੋਕ ਦਿੱਤਾ ਗਿਆ। ਉਹਨਾਂ ਕਿਹਾ ਕਿ ਨੈਸ਼ਨਲ ਹਾਈਵੇ ਦੀਆਂ ਜ਼ਮੀਨਾਂ ਨੂੰ ਲੈ ਕੇ ਜੋ ਘਪਲੇ ਹੋਏ ਨੇ, ਉਸ ਨੂੰ ਲੈ ਕੇ ਅਤੇ ਕਿਸਾਨਾਂ ਦੀ ਗੜੇਮਾਰੀ ਦੇ ਕਾਰਨ ਨੁਕਸਾਨੀ ਗਈ ਫਸਲ ਦੇ ਮੁਆਵਜ਼ੇ ਬਾਰੇ ਉਹਨਾਂ ਨੇ ਧਰਨਾ ਲਗਾਉਣਾ ਸੀ।
ਦਫ਼ਤਰ ਦੇ ਬਾਹਰ ਬੈਠਣਾ ਸੀ ਇੱਕ ਸਾਈਡ ਤੇ ਰੋਡ ਛੱਡ ਕੇ। ਭੰਡਾਰੀ ਪੁਲ ਦੀ ਕਾਲ ਅਸੀਂ ਦਿੱਤੀ ਸੀ ਵੀ ਆਪਾਂ ਇੱਕ ਸਾਈਡ ਤੇ ਬਵਾਂਗੇ, ਰੋਡ ਛੱਡ ਕੇ ਬਵਾਂਗੇ। ਗੱਲਬਾਤ ਤੋਂ ਕਦੀ ਭੱਜੇ ਨਹੀਂ ਆ ਕਿਸਾਨ, ਗੱਲਬਾਤ ਕਰਨ ਨੂੰ ਅਸੀਂ ਤਿਆਰ ਸੀ, ਪਰ ਅੱਜ ਪੁਲਿਸ ਦਾ ਧੱਕਾ ਵਾ ਵੀ ਸਾਡੇ ਹੀ ਸ਼ਹਿਰ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਬਦਮਾਸ਼ੀ ਕੀਤੀ ਜਾ ਰਹੀ ਹੈ, ਡਾਂਗਾਂ ਲਾ ਲਾ ਕੇ ਐਕਸੀਡੈਂਟ ਹੋ ਗਏ ਸਾਡੇ ਬੰਦਿਆਂ ਦੀਆਂ ਸੱਟਾਂ ਲਾ ਦਿੱਤੀਆਂ ਪੁਲਿਸ ਨੇ। ਕੀ ਆਪਾਂ ਆਪਣੀ ਗੱਲਬਾਤ ਨਹੀਂ ਰੱਖ ਸਕਦੇ ਡੀਸੀ ਦਫ਼ਤਰ ਜਾ ਕੇ? ਇਹਨਾਂ ਹੀ ਡੀਸੀਆਂ, ਤਿੰਨਾਂ ਡੀਸੀਆਂ ਨੇ ਐਸਡੀਐਮ ਰਜੇਸ਼ ਸ਼ਰਮਾ ਨੂੰ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਤੇ ਪਰ ਅੱਜ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਆਪਣੀ ਰਿਟਾਇਰਮੈਂਟ ਲੈ ਕੇ ਆਰਾਮ ਨਾਲ ਬਹਿ ਗਿਆ, ਹਜ਼ਾਰਾਂ ਕਰੋੜਾਂ ਦਾ ਇੱਥੇ ਘਪਲਾ ਕਰ ਗਿਆ। ਦੋਵਾਂ ਦੋਵਾਂ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਜਿਹੜੇ ਕਿਸਾਨ ਨੇ, ਉਹ ਉੱਥੇ ਸੜਕਾਂ ਦੇ ਉੱਤੇ ਟੈਂਟ ਲਾ ਕੇ ਬੈਠੇ ਨੇ, ਲੋਕਾਂ ਦੇ ਘਰ ਢਾਹ ਦਿੱਤੇ ਗਏ ਹਾਈਵੇ ਦੇ ਵਿੱਚ। ਤੇ ਕੀ ਅਸੀਂ ਇੱਥੇ ਗਲਤ ਕਰਨੇ? ਆਪਾਂ ਆਪਣੇ ਡੀਸੀ ਦਫ਼ਤਰ ਅਗਾੜੀ ਆ ਕੇ ਆਪਣੀ ਮੰਗ ਨਹੀਂ ਰੱਖ ਸਕਦੇ?
ਹਾਈ ਕੋਰਟ ਦਾ ਕੀ ਮਸਲਾ ਹੈਗਾ ਵਿੱਚ?
ਗੜੇਮਾਰੀ ਇੱਥੇ ਤਿੰਨਾਂ, ਉਹ ਕੋਈ ਹਾਈ ਕੋਰਟ ਦਾ ਮਸਲਾ ਜੀ ਨਹੀਂ। ਹਾਈ ਕੋਰਟ ਦੇ ਜਿਹੜੇ ਵੀ ਹੁਕਮ ਉਹਨਾਂ ਦੀ ਅਸੀਂ ਪਾਲਣਾ ਕਰਦੇ ਆ। ਇਹਨਾਂ ਨਾਲ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਸੀ, ਜਿੰਨਾ ਵੀ ਮਤਲਬ ਬਣਦਾ ਮੁਆਵਜ਼ਾ ਵਾ ਉਹ ਵੇਖੋ ਜੀ, ਕਰੋਨਾ ਕਾਲ ਆਇਆ, ਉਹਦੇ ਵਿੱਚ ਨਿੱਕੇ ਤੋਂ ਨਿੱਕੇ ਬਿਜ਼ਨਸ ਜਿਹੜੇ ਉਹ ਸਾਰੇ ਠੱਪ ਹੋ ਗਏ।
ਇਸ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਹਰਪਾਲ ਸਿੰਘ ਨੇ ਕਿਹਾ ਕਿ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਹੁਕਮ ਵੀ ਨੇ, ਉਹਨਾਂ ਵੱਲੋਂ ਹੁਕਮਾਂ ਦੀ ਪਾਲਣਾ ਕੀਤੀ ਜਾ ਰਹੀ ਸੀ। ਉੱਥੇ ਹੀ ਕਿਸਾਨਾਂ ਦੀ ਟਰਾਲੀ ਦੀ ਇੱਕ ਐਕਟਿਵਾ ਨੂੰ ਟੱਕਰ ਵੱਜਣ ਦੇ ਕਰਕੇ ਦੋ ਸਕੂਲੀ ਬੱਚੇ ਵੀ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਸੰਬੰਧੀ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ
ਕੋਈ ਮੁਆਵਜ਼ੇ ਨਹੀਂ ਤੇ ਬਹਾਨੇਬਾਜ਼ੀ, ਕੋਈ ਬਹਾਨੇਬਾਜ਼ੀ। ਸਿਰਫ ਇਹਨਾਂ ਦਾ ਇਹ ਹੈ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲ੍ਹਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਇਹ ਮਤਲਬ ਇਹਨਾਂ ਨੇ ਵੇਖੋ ਨਾ ਆਹ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ੍ਹ ਦਿੱਤਾ।
ਕਿੰਨੇ ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਏ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। ਸਿੱਖ ਅਜਾਇਬ ਘਰ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਗਾਉਣ ਦੇ ਫੈਸਲੇ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ, ਜਿਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ, ਜੋ ਕਿ ਇਸ ਸਮੇਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਸਖਤ ਇਤਰਾਜ਼ ਵੀ ਜਤਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਰਾਜੋਆਣਾ ਨੇ ਇਸ ਕਦਮ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਆਪਣੇ ਕਾਰਜਕਾਲ ਦੌਰਾਨ ਇੱਕ ਰਾਜਨੀਤਿਕ ਪਾਰਟੀ ਦੀ ਨੁਮਾਇੰਦਗੀ ਕਰਦੇ ਸਨ, ਜਿਸ ਨੂੰ ਉਹ ਸਿੱਖਾਂ ਵਿਰੁੱਧ ਅਤਿਆਚਾਰਾਂ ਦੇ ਲਈ ਜ਼ਿੰਮੇਵਾਰ ਦੱਸਦੇ ਨੇ।
1995 ਦੇ ਵਿੱਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਦੋਸ਼ੀ ਰਾਜੋਆਣਾ ਨੇ ਲਿਖਿਆ ਕਿ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸ਼ਾਮਲ ਕਰਨਾ ਅਨੁਚਿਤ ਅਤੇ ਗੈਰ ਵਾਜਬ ਹੈ। ਡਾਕਟਰ ਮਨਮੋਹਨ ਸਿੰਘ ਸਿੱਖ ਨਸਲਕੁਸ਼ੀ ਦੇ ਲਈ ਜ਼ਿੰਮੇਵਾਰ ਪਾਰਟੀ ਦੇ ਪ੍ਰਧਾਨ ਮੰਤਰੀ ਸਨ। ਉਹਨਾਂ ਦੀ ਤਸਵੀਰ ਦਾ ਕਿਸੇ ਅਜਾਇਬ ਘਰ ਦੇ ਵਿੱਚ ਕੋਈ ਵੀ ਸਥਾਨ ਨਹੀਂ ਹੈ ਜੋ ਕਿ ਸਿੱਖ ਭਾਈਚਾਰੇ ਦੇ ਮਾਣ ਅਤੇ ਕੁਰਬਾਨੀਆਂ ਨੂੰ ਦਰਸਾਉਂਦਾ ਹੋਵੇ। ਰਾਜੋਆਣਾ ਨੇ ਆਪਣੇ ਪੱਤਰ ਦੇ ਵਿੱਚ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਪੱਤਰ ਦਾ ਅਧਿਕਾਰਤ ਜਵਾਬ ਜਾਰੀ ਨਹੀਂ ਕੀਤਾ। ਹਾਲਾਂਕਿ ਇਹ ਮਾਮਲਾ ਪਹਿਲਾਂ ਹੀ ਧਾਰਮਿਕ ਅਤੇ ਰਾਜਨੀਤਿਕ ਹਲਕਿਆਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਵਿੱਚ ਵਿਅਕਤੀਆਂ ਨੂੰ ਦਰਸਾਉਣ ਦੇ ਮਾਪਦੰਡਾਂ ਅਤੇ ਵਿਚਾਰਾਂ ਬਾਰੇ ਬਹਿਸ ਛੇੜ ਚੁੱਕਾ ਹੈ। Bureau report, Hamdard TV. Jalandhar ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਵੱਲੋਂ ਗੜਾ ਖੇਤਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਅਤੇ ਕਈ ਘਰਾਂ ਦੀ ਤਲਾਸ਼ੀ ਲਈ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਇਲਾਕਾ ਨਿਵਾਸੀਆਂ ਨੇ ਹੀ ਪੁਲਿਸ ਨੂੰ ਸੂਚਿਤ ਕੀਤਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਸਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ। ਇਸ ਦੇ ਚੱਲਦੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕਰੀਬ 1 ਸਾਲ ਤੋਂ ਨਸ਼ੇ ਦਾ ਧੰਦਾ ਚੱਲਦਾ ਆ ਰਿਹਾ ਹੈ, ਪਰ ਉਹਨਾਂ ਦੇ ਕੋਲ ਪਹਿਲਾਂ ਇਸ ਖਿਲਾਫ ਆਵਾਜ਼ ਚੁੱਕਣ ਦੇ ਲਈ ਕੋਈ ਵੀ ਪਾਵਰ ਨਹੀਂ ਸੀ, ਪਰ ਹੁਣ ਉਹ ਹੋਰ ਨਹੀਂ ਸਹਿ ਸਕਦੇ। ਹੋਰ ਕੀ ਕੁਝ ਕਿਹਾ ਇਲਾਕਾ ਨਿਵਾਸੀਆਂ ਨੇ ਅਤੇ ਪੁਲਿਸ ਅਧਿਕਾਰੀਆਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਛਾ।
ਸਾਰੇ ਮਹੱਲੇ ਨੇ ਇਕੱਠੇ ਹੋ ਕੇ ਉਹਨੂੰ ਡੱਕਿਆ।
ਕਿਹਨੂੰ ਡੱਕਿਆ? ਕੀ ਨਾਮ ਉਸ ਵਿਅਕਤੀ ਦਾ? ਅੱਛਾ।
ਤੇ ਉਹਨੂੰ ਡੱਕਿਆ।
ਕਿਉਂ, ਉਹਨੂੰ ਕਿਉਂ ਡੱਕਿਆ ਭਾਜੀ, ਕੀ ਗੱਲ ਕੀ?
ਬੰਦਾ ਮਹੱਲੇ ਦੇ ਵਿੱਚ ਚਿੱਟਾ ਵੇਚਦਾ।
ਅੱਛਾ।
ਆ ਸਾਰੇ ਮਹੱਲੇ ਦੇ ਨਿਵਾਸੀ।
ਕਿੰਨੇ ਟਾਈਮ ਤੋਂ ਭਾਜੀ ਉਹ ਕੰਮ ਕਰ ਰਿਹਾ ਸੀਗਾ ਜੀ?
ਸਾਨੂੰ ਭਾਈ ਸਾਲ ਹੋ ਗਿਆ, ਸਾਲ ਡੇਢ ਹੋ ਗਿਆ।
ਤੇ ਇਸੇ ਮਹੱਲੇ ਦਾ ਵਾਸੀ ਆ ਜੀ?
ਇਸੇ ਮਹੱਲੇ ਦਾ।
ਪਰ ਭਾਜੀ ਦੇਖੋ, ਇੱਕ ਸਾਲ ਤੋਂ ਕੋਈ ਇਹੋ ਜਿਹਾ ਗਲਤ ਕੰਮ ਚੱਲ ਰਿਹਾ ਮਹੱਲੇ ਦੇ ਵਿੱਚ, ਪਰ ਮਹੱਲੇ ਵਾਸੀ ਪਹਿਲਾਂ ਕਿਉਂ ਨਹੀਂ ਇਕੱਠੇ ਹੋਏ, ਅੱਜ ਹੀ ਕਿਉਂ ਇਕੱਠੇ?
ਕੀ ਆ, ਪਹਿਲਾਂ ਸਾਨੂੰ ਕਿਸੇ ਨੇ ਪਾਵਰ ਨਹੀਂ ਦਿੱਤੀ, ਹੁਣ ਸਾਨੂੰ ਪਾਵਰ ਮਿਲੀ ਆ।
ਠੀਕ ਹੈ।
ਕਿ ਸਾਡੇ ਬੱਚੇ ਵੀ ਆ, ਆਪਾਂ ਆਪਣੀਆਂ ਭੈਣਾਂ ਵੀ ਆ, ਉਹ ਨਿਕਲ ਨਹੀਂ ਸਕਦੀਆਂ। ਨਿਕਲੂ ਕਿੱਦਾਂ ਜਦੋਂ ਇੱਥੇ 10-10 15-15 ਮੁੰਡੇ ਖੜੇ ਹੋਊਗੇ ਤੇ ਭੈਣਾਂ ਆਪਣੀਆਂ ਨਿਕਲੂ ਕਿੱਦਾਂ? ਇਸ ਕਰਕੇ ਨਾ ਸਾਰਾ ਮਹੱਲਾ ਇਕੱਠਾ ਹੋਇਆ।
ਤੇ ਹੁਣ ਉਹ ਵਿਅਕਤੀ ਨੂੰ ਲੈ ਗਏ ਆ ਭਾਜੀ?
ਹਾਂਜੀ।
ਕਿਹੜੇ ਥਾਣੇ ਲੈ ਕੇ ਗਏ ਆ ਜੀ?
7 ਨੰਬਰ।
7 ਨੰਬਰ ਲੈ ਕੇ।
ਹਾਂਜੀ।
ਇੱਥੇ ਖੜੇ ਹੋ ਜਾਂਦੇ ਆ ਕੇ ਪੁੱਤ ਸਾਰੇ ਹੀ।
ਕੌਣ ਖੜੇ ਹੋ ਜਾਂਦਾ ਜੀ?
ਆ ਜਿਹੜੇ ਖਾਣ ਪੀਣ ਵਾਲੇ ਤੇ ਵੇਚਣ ਵਾਲੇ।
ਅੱਛਾ। ਕਿੰਨੇ ਟਾਈਮ ਤੋਂ ਇਦਾਂ ਚੱਲ ਰਿਹਾ ਜੀ ਇਹ?
ਸ਼ਾਮੀ ਵੀ ਤੇ ਸਵੇਰੇ ਵੀ, ਕੋਈ ਟਾਈਮ ਨਹੀਂ ਹੈਗਾ ਇਹਨਾਂ ਦਾ।
ਹਾਂਜੀ।
ਇਹਨਾਂ ਦਾ ਕੋਈ ਟਾਈਮ ਨਹੀਂ ਹੈਗਾ।
ਅੱਛਾ।
ਹਾਂ, ਰਾਤ ਨੂੰ ਵੀ ਆਉਂਦੇ, 12 ਵਜੇ ਵੀ ਆਉਂਦੇ ਆ।
ਨਹੀਂ, ਉਹ ਮਹੱਲੇ ਦੇ ਵਾਸੀ ਆ ਕਿ ਕਿਤੇ ਬਾਹਰ ਰਹਿਣ ਵਾਲੇ?
ਬਾਹਰਲੇ ਅਸੀਂ ਕਦੀ ਵੇਖੀ ਦੇ ਨਹੀਂ ਜਿਹੜੇ ਆਉਂਦੇ।
ਅੱਛਾ।
ਉਹ ਮਹੱਲੇ ਦਿਆਂ ਦਾ ਤਾਂ ਸਾਨੂੰ ਪਤਾ ਵਾ।
ਅੱਛਾ, ਬਾਹਰਲੇ ਲੋਕੀ ਆ ਕੇ ਇੱਥੇ ਖੜੇ ਹੁੰਦੇ। ਤੇ ਤੁਹਾਡੇ ਵੱਲ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਗਈ ਜੀ ਪੁਲਿਸ ਨੂੰ?
ਕੋਈ ਨਹੀਂ ਕਰਦਾ ਜੀ, ਅਸੀਂ ਕਹਾਂਗੇ ਤਾਂ ਸਾਡੇ ਪੇਸ਼ ਉਹਨਾਂ ਨੇ ਪੈ ਜਾਣਾ ਵਾ।
ਅੱਛਾ।
ਅਸੀਂ ਲੜਾਈ ਤੋਂ ਡਰਦੇ ਕੋਈ ਨਹੀਂ ਕਹਿੰਦੇ, ਕੋਈ ਇਹ ਰਲ ਕੇ ਕਹਿਣ ਤੇ ਫੇਰ ਹੀ ਗੱਲ ਹੁੰਦੀ ਹੈ।
ਕੀ ਲੱਗਦਾ ਪੁਲਿਸ ਨੇ ਅੱਜ ਜਿਹੜੀ ਕਾਰਵਾਈ ਕੀਤੀ ਹੈ, ਸਹੀ ਕੀਤੀ?
ਹਾਂ, ਸਹੀ।
ਸਰ, ਕੀ ਮਾਮਲਾ ਜਿਹੜੀ ਅੱਜ ਰੇਡ ਕੀਤੀ ਗਈ?
ਵੈਰੀਫਾਈ ਕਰਦੇ ਜਾ ਕੇ।
ਸਰ, ਰੇਡ ਹੋਈ ਹੈ ਲੋਕਾਂ ਦੇ ਘਰੇ, ਕੀ ਕਾਰਨ ਹੈ ਜੀ?
ਕੋਈ ਮਹੱਲੇ ਨੇ ਦਰਖਾਸਤ ਦਿੱਤੀ ਹੈ, ਇਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਸਰ, ਕੇਸੀ ਦੀ ਦਰਖਾਸਤ ਸੀਗੀ ਜਿਹੜੀ ਦਿੱਤੀ ਹੈ?
ਤੇ ਮਹੱਲੇ ਵਾਲੇ ਦੱਸਦੇ ਕੋਈ ਨਸ਼ਾ ਨੁਸ਼ਾ ਕਰਦੇ, ਤੇ ਵੈਰੀਫਾਈ ਕਰਦੇ ਥਾਣੇ ਜਾ ਕੇ, ਜਿਹੜੀ ਕੋਈ ਗੱਲਬਾਤ ਹੋਈ ਆਪਾਂ ਕਲੀਅਰ ਕਰਦੇ।
ਕਿੰਨੇ ਲੋਕ ਆ ਜਿਹੜੇ ਤੁਸੀਂ ਮੌਕੇ ਦੇ ਉੱਤੇ ਰਾਉਂਡ ਅਪ ਕੀਤੇ ਜੀ? ਠੀਕ ਹੈ ਜੀ।
ਨਹੀਂ, ਕੁਛ ਨਹੀਂ ਫੜਿਆ।
ਮਹੱਲੇ ਨੇ ਸ਼ਿਕਾਇਤ ਕੀਤੀ
ਦੇਖੋ, ਫੜਿਆ ਕੋਈ ਨਹੀਂ ਗਿਆ। ਜਿਹੜੇ ਮੇਨ ਬੰਦੇ ਵੇਚਦੇ ਆ, ਉਹਨਾਂ ਦੇ ਕੋਈ ਕਾਰਵਾਈ ਨਹੀਂ ਪਾਉਂਦਾ ਪਿਆ। ਜਿਹੜੇ ਮੇਨ ਬੰਦੇ ਹੈਗੇ, ਉਹਨਾਂ ਦੇ ਕੋਈ ਨਹੀਂ ਕਾਰਵਾਈ ਪਾਉਂਦਾ ਪਿਆ। ਜਿਹੜੇ ਨਾਲ ਆਏ, ਉਹਨਾਂ ਦੇ ਯਾਰ ਦੋਸਤ ਨੇ ਮੇਨ, ਜਿਹੜੇ ਯਾਰ ਦੋਸਤ ਨੂੰ ਨਾਲ ਲੈ ਕੇ ਪੁਲਿਸ ਇੱਥੇ ਆਏ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਘਰ ਵੀ ਲੈ ਕੇ ਜਾਓ। ਠੀਕ ਹੈ, ਸਾਡਾ ਬੰਦਾ ਖਾਂਦਾ ਪੀਂਦਾ ਗਲਤ ਹੈ, ਆਪਾਂ ਕਹਿੰਦੇ ਹਾਂ ਗਲਤ ਆ, ਲੇਕਿਨ ਜਿਹੜਾ ਬੰਦੇ ਉਹਨੂੰ ਲੈ ਕੇ ਇੱਥੇ ਆਏ ਪੁਲਿਸ ਨੂੰ, ਉਹਨਾਂ ਨੂੰ ਆਪਣੇ ਯਾਰਾਂ ਦੇ ਘਰ ਵੀ ਲੈ ਕੇ ਜਾਓ, ਉਹਨਾਂ ਯਾਰਾਂ ਨਾਲ ਬਹਿ ਕੇ ਜੋ ਦਾਰੂ ਪੀਂਦੇ ਨੇ ਜਾਂ ਸਮਾਨ ਖਾਂਦੇ ਨੇ।
ਇਹਦੇ ਬਾਰੇ ਆਪਾਂ ਵੈਰੀਫਾਈ ਕਰਦੇ ਹਾਂ, ਥਾਣੇ ਜਾ ਕੇ ਕਹਿੰਦੇ ਕੋਈ ਗੱਲਬਾਤ ਨਹੀਂ।
ਨਹੀਂ ਭਾਈ, ਜਾਂ ਕੋਈ ਨਿਕਲਿਆ ਕੱਖ ਨਹੀਂ, ਇੱਥੇ ਖੜਾ ਤੇ ਦੁੱਖ ਨਹੀਂ ਬੰਦਾ।
ਵੈਰੀਫਾਈ ਕਰਦੇ ਆ, ਮੈਂ ਤੁਹਾਨੂੰ ਕਹਿੰਦਾ ਵੈਰੀਫਾਈ।
ਤਲਾਸ਼ੀ ਲਓ, ਮੈਂ ਕਹਿੰਦਾ ਲਓ ਤਲਾਸ਼ੀ, ਜੇ ਦੋ ਪਰਚਾ ਜਿਹੜਾ ਹੈਗਾ ਉਹ ਕੋਲ ਫੜਿਆ ਕੁਛ।
ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, Hamdard TV। Punjab ਭਰ ਦੇ ਵਿੱਚ ਨਸ਼ਾ ਮੁਕਤੀ ਨੂੰ ਲੈ ਕੇ ਨਸ਼ਾ ਮੁਕਤੀ ਯਾਤਰਾ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਹਲਕਾ ਲੰਬੀ ਦੇ ਪਿੰਡ ਅਸਪਾਲਾ ਬੋਦੀਵਾਲਾ ਦੇ ਵਿੱਚ ਨਸ਼ਾ ਵਿਰੋਧੀ ਸਮਾਗਮਾਂ ਨੂੰ ਸੰਬੋਧਿਤ ਕੀਤਾ। ਇਸ ਮੌਕੇ ਦੇ ਉੱਤੇ ਉਹਨਾਂ ਕਿਹਾ ਕਿ ਨਸ਼ਾ ਸਾਡੇ ਦੇਸ਼ ਦਾ ਭਵਿੱਖ ਤੇ ਜਵਾਨੀ ਦੋਹਾਂ ਨੂੰ ਬਰਬਾਦ ਕਰ ਰਿਹਾ ਹੈ, ਇਸ ਤੋਂ ਬਚਣ ਦੀ ਜ਼ਰੂਰਤ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਕਿ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਜਾਵੇ, ਜਿਸ ਦੇ ਨਤੀਜੇ ਵੀ ਵਧੀਆ ਸਾਬਤ ਹੋ ਰਹੇ ਨੇ। ਨਸ਼ਿਆਂ ਦੇ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਅਤੇ ਜੋ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢ ਕੇ ਉਹਨਾਂ ਦਾ ਮੁਫਤ ਇਲਾਜ ਵੀ ਕਰਵਾਇਆ ਜਾ ਰਿਹਾ। ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਲਈ ਉਹਨਾਂ ਕਿਹਾ ਕਿ ਸਾਨੂੰ ਸਾਰੇ ਵਰਗਾਂ ਦੇ ਸਹਿਯੋਗ ਦੀ ਲੋੜ ਹੈ।
ਵੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਅਭਿਆਨ ਸ਼ੁਰੂ ਕਰਿਆ ਗਿਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਮੈਂ ਇਹ ਸਮਝਦਾ ਕਿ ਜੇ ਸਾਰਾ ਸਮਾਜ, ਭੈਣ ਭਰਾ, ਪੰਚਾਇਤਾਂ, ਚਾਹੇ ਗੁਰਦੁਆਰਿਆਂ ਦੀਆਂ ਕਮੇਟੀਆਂ, ਚਾਹੇ ਕੋਈ ਹੋਰ ਸੰਸਥਾਵਾਂ, ਸਾਰੇ ਰਲ ਮਿਲ ਕੇ, ਇੱਥੋਂ ਤੱਕ ਜੇ ਵੱਡੇ ਛੋਟੇ ਬਜ਼ੁਰਗ ਉਹ ਵੀ ਇਹਦੇ ਵੱਲ ਖਿਆਲ ਰੱਖਣਗੇ, ਜਿਵੇਂ ਪਿਛਲੇ ਸਮੇਂ 'ਚ ਸਾਡੇ 'ਤੇ ਤਕਰੀਬਨ ਹੀ ਉਹਨਾਂ ਦਾ ਵੱਡਾ ਹੱਥ ਹੋਇਆ ਕਰਦਾ ਸੀ। ਅਤੇ ਇਹ ਬਹੁਤ ਮਾੜੀ ਬਿਮਾਰੀ ਹੈ, ਸਾਡਾ ਭਵਿੱਖ ਹੈ। ਇਹਨੂੰ ਬਚਾਉਣ ਦੇ ਲਈ ਚਾਹੇ ਸਰਕਾਰ ਵੱਲੋਂ ਬਹੁਤ ਸਾਰੇ ਉਪਰਾਲੇ, ਖੇਡਾਂ ਦਾ ਗਰਾਊਂਡ ਬਣਾਉਣੇ, ਉਹਨਾਂ ਦੇ ਨਾਲ ਹੀ ਕੁਛ ਸਮਾਨ ਦੇਣਾ, ਜਿਹੜੇ ਇਸ ਪਾਸੇ ਨੌਜਵਾਨ ਕਿਤੇ ਮਾੜੀ ਕਿਸਮਤ ਨੂੰ ਹੋ ਗਏ ਉਹਨਾਂ ਦਾ ਇਲਾਜ ਕਰਾਉਣਾ, ਉਹਦਾ ਪ੍ਰਬੰਧ ਕਰਨਾ, ਔਰ ਸਰਕਾਰ ਵੱਲੋਂ ਨਵਾਂ ਰੁਜ਼ਗਾਰ ਅਤੇ ਨਵੀਆਂ ਜਿਹੜੀਆਂ ਨੌਕਰੀਆਂ ਦੇ ਪ੍ਰਬੰਧ ਵੀ, ਉਹਦੇ ਵਿੱਚ ਬੱਚੇ ਆਪਣੀ ਤੰਦਰੁਸਤੀ ਲੈ ਕੇ ਜਾਣਗੇ ਅਤੇ ਜ਼ਰੂਰ ਵਾਹਿਗੁਰੂ ਮਿਹਰ ਕਰੂਗਾ ਕਿ ਅਸੀਂ ਸਾਰੇ ਕਾਮਯਾਬ ਹੋਵਾਂਗੇ।
ਦੂਜੇ ਪਾਸੇ ਇਸ ਮੁਹਿੰਮ ਦਾ ਮੁੱਖ ਹਿੱਸਾ ਸਿਹਤ ਵਿਭਾਗ ਸਿਵਲ ਹਸਪਤਾਲ ਆਲਮਵਾਲਾ ਦੇ ਡਾਕਟਰ ਅਰਪਣ ਸਿੰਘ ਨੇ ਕਿਹਾ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੌਜਵਾਨਾਂ ਦਾ ਨਸ਼ਾ ਛੁਡਾਉਣ ਦੇ ਲਈ ਉਹਨਾਂ ਦਾ ਸਰਕਾਰੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਮੁਫਤ ਇਲਾਜ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਵਿਰੁੱਧ ਯੁੱਧ, ਤੇ ਇਹ ਬਹੁਤ ਹੀ ਵੱਡੇ ਵਧੀਆ ਉਪਰਾਲਾ ਹੈ। ਨਸ਼ਾ ਕਿਉਂਕਿ ਇੱਕ ਬਹੁਤ ਹੀ ਗੰਭੀਰ ਮੁੱਦਾ, ਤੁਹਾਨੂੰ ਪਤਾ ਜੀ ਪੰਜਾਬ ਦੇ ਵਿੱਚ 60% ਦੀ ਆਬਾਦੀ ਜਿਹੜੀ ਨਸ਼ਿਆਂ ਦੇ ਵਿੱਚ ਹੈ, ਜਿਹਦੇ ਵਿੱਚ 20% ਗੱਲ ਕਰੀਏ ਚਿੱਟੇ ਦੇ ਵਿੱਚ ਨੌਜਵਾਨ ਆਪਣੇ 16 ਤੋਂ ਲੈ ਕੇ 25 ਸਾਲ ਤੱਕ ਦੀ ਨੌਜਵਾਨ ਪੀੜ੍ਹੀ ਹੈਗੀ ਹੈ। ਇਹਦੇ ਨਾਲ ਆਪਣੀ ਅੱਜ ਦੀ ਪੀੜ੍ਹੀ ਤਾਂ ਖਤਮ ਹੋ ਰਹੀ ਹੈ, ਆਉਣ ਵਾਲੀ ਪੀੜ੍ਹੀਆਂ ਵੀ ਖਰਾਬ ਹੋ ਰਹੀਆਂ। ਇਹਦੇ ਵਿੱਚ ਸਰਕਾਰ ਨੇ ਆਪਾਂ ਨੂੰ ਸਿਹਤ ਵਿਭਾਗ ਵੱਲੋਂ ਸਾਡੇ ਵਿੱਚ ਕੀ ਹੈਗਾ ਵੀ ਅਸੀਂ ਇਹਨੂੰ ਪਿਰਾਮਿਡ ਮਾਡਲ ਦੇ ਤਹਿਤ ਅਸੀਂ ਮੈਨੇਜਮੈਂਟ ਕਰਦੇ ਹਾਂ, ਜਿਹਦੇ ਵਿੱਚ ਜਿਹੜੇ ਤਾਂ OPD level 'ਤੇ ਓਟ ਕਲੀਨਿਕ ਅਸੀਂ ਖੋਲ੍ਹੇ ਹੋਏ ਆ, ਜਿਹੜੇ ਕਿ ਆਪਣੀ ਦੋ CSC Alanwala ਵਿਖੇ, ਸਰਾਵਾਂ ਬੋਦਲਾਂ ਵਿਖੇ ਦੋ ਓਟ ਕਲੀਨਿਕ ਖੋਲ੍ਹੇ ਹੋਏ, ਜਿਹਦੇ ਵਿੱਚ ਅਸੀਂ OPD base 'ਤੇ ਮੈਨੇਜਮੈਂਟ ਕਰਕੇ ਤੇ 12 ਦਿਨਾਂ ਦਾ ਅਸੀਂ ਪਲਾਨ ਕਰਕੇ ਹੌਲੀ ਹੌਲੀ ਗੋਲੀ ਨੂੰ ਘਟਾਉਂਦੇ ਹਾਂ। ਸੈਕਿੰਡਲੀ, ਅਸੀਂ ਇਸ ਤੋਂ ਬਾਅਦ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਖੁੱਲ੍ਹੇ ਹੋਏ ਆ, ਉਹਦੇ ਵਿੱਚ ਵੀ ਅਸੀਂ ਫ੍ਰੀ ਸੇਵਾ ਜੋ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਪਹਿਲਾਂ ਕਾਉਂਸਲਿੰਗ ਕਰਦੇ ਹਾਂ। ਕਾਉਂਸਲਿੰਗ ਦੇ ਬਾਅਦ ਅਸੀਂ ਉਹਦੀ ਡਿਪੈਂਡੈਂਸੀ ਦੇ ਵਿਡਰੋਲ ਸਿੰਪਟਮਸ ਆਉਣ ਦਾ ਟਰੀਟਮੈਂਟ ਕਰਦੇ ਹਾਂ। ਉਸ ਤੋਂ ਬਾਅਦ ਜਿਹੜੇ ਬਹੁਤ ਹੀ ਜ਼ਰੂਰੀ ਗੱਲ ਹੈਗੀ ਹੈ ਵੀ ਸਾਈਕੈਟ੍ਰਿਸਟ ਦੁਆਰਾ ਉਹਨਾਂ ਦੀ ਆਪਣਾ ਕਾਉਂਸਲਿੰਗ ਜਿਹੜੀ ਹੈ ਬਹੁਤ ਇੰਪੋਰਟੈਂਟ ਪਾਰਟ ਹੈ, ਜਿਹਦੇ ਨਾਲ ਉਹ ਨਸ਼ਾ ਛੱਡਣ ਤੋਂ ਬਾਅਦ ਜਿਹੜੇ ਨੌਜਵਾਨ ਵਾਰ-ਵਾਰ ਫਿਰ ਉਹਦੇ ਵਿੱਚ ਹੀ ਨਸ਼ੇ ਵਿੱਚ ਜਾਂਦੇ ਹਨ, ਤੇ ਉਹਦੇ ਲਈ ਅਸੀਂ ਇਹੀ ਉਪਰਾਲਾ ਕੋਸ਼ਿਸ਼ ਕਰ ਰਹੇ ਵੀ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਿਜ਼ੀ ਰੱਖਿਆ ਜਾਏ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ ਦੀ ਰਿਪੋਰਟ, Hamdard TV।